ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel ਔਰ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ ਔਰ ਪੰਜਾਬ ਬੈਲਟ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਸਭ ਤੋਂ ਪਹਿਲਾਂ ਗੱਲ ਕਰ ਲਈਏ ਜਿਹੜੀ ਅੱਜ ਮੁਹਾਲੀ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ, ਮਾਯੂਸੀ ਦਾ ਸਾਹਮਣਾ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਕਰਨਾ ਪਿਆ। ਇਸ ਦੇ ਉੱਪਰ ਪੂਰੀ ਜਾਣਕਾਰੀ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਿਓ। ਦੂਜਾ ਆਪਾਂ ਇੱਕ ਪਹਿਲੂ ਹੋਰ ਹੈ ਜਿਸ ਦੇ ਉੱਪਰ ਚਰਚਾ ਕਰਨੀ ਬਣਦੀ ਵੀ ਹੈ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਪਹਿਲੀ ਪੇਸ਼ੀ ਸੀ, ਉਸ ਵੇਲੇ ਉੱਥੇ ਕਈ ਅਕਾਲੀ ਲੀਡਰ, Sukhbir singh ਬਾਦਲ ਜੋ ਹੈ ਮੌਜੂਦ ਰਹੇ ਪੇਸ਼ੀ ਦੌਰਾਨ, ਸੋ ਤਾਂ ਕਿ ਉਹ ਉਹਦੇ ਉਹਨਾਂ ਦੇ ਸਮਰਥਨ ਵਿੱਚ ਨਜ਼ਰ ਆ ਰਹੇ ਸੀ। ਲੇਕਿਨ ਹੁਣ ਅਜਿਹਾ ਕੀ ਹੋਇਆ ਹੈ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੁੰਦੀ ਹੈ, ਅਕਾਲੀ ਲੀਡਰ ਜਾਂ Sukhbir singh ਬਾਦਲ ਜੋ ਹੈ ਅਦਾਲਤ ਦੇ ਬਾਹਰ ਜਾਂ ਉੱਥੇ ਨਜ਼ਰ ਨਹੀਂ ਆਉਂਦੇ ਹੈ। ਸੋ ਜ਼ਰੂਰ ਇਸ ਦੇ ਉੱਪਰ ਵੀ ਚਰਚਾ ਜ਼ਰੂਰ ਕਰਿਓ ਅੱਜ।
ਦੇਖੋ, ਇਹ ਬਹੁਤ ਹੀ ਵੱਡਾ ਵਿਸ਼ਾ ਹੈ, ਤੁਹਾਡਾ ਸਵਾਲ ਵੀ ਬੜਾ ਮਹੱਤਵਪੂਰਨ ਹੈ, ਕਿਉਂਕਿ ਜਦੋਂ ਸਿਆਸੀ ਲੀਡਰ ਜੇਲ੍ਹ 'ਚ ਜਾਂਦੇ ਨੇ ਤੇ ਉਹਨਾਂ ਦੀ party ਦਾ ਵੱਡਾ ਸਮਰਥਨ ਅਗਰ ਉਹਨਾਂ ਨੂੰ ਮਿਲੇ ਤੇ ਉਹ ਤਕੜੇ ਹੋ ਕੇ ਆਉਂਦੇ ਨੇ। ਉਹਨਾਂ ਨੂੰ ਫੇਰ ਮਾਯੂਸੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਛੇ ਸਤੰਬਰ ਤੱਕ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਵਧਾ ਦਿੱਤਾ ਗਿਆ ਹੈ। ਸੋ ਛੇ ਸਤੰਬਰ ਤੱਕ ਤਾਂ ਉਹ ਫੇਰ ਜੇਲ੍ਹ ਦੇ ਵਿੱਚ ਰਹਿਣਗੇ। ਹਾਲਾਂਕਿ ਜਿਹੜੀ ਉਹਨਾਂ ਨੇ ਜ਼ਮਾਨਤ ਦੀ ਅਰਜ਼ੀ ਲਾਈ ਸੀ, ਪਿਛਲੀ ਵਾਰ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ ਸੀ ਤੇ ਜ਼ਮਾਨਤ ਖਾਰਜ ਹੋਣ ਤੋਂ ਬਾਅਦ ਹਲੇ ਤੱਕ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਨਵੇਂ ਸਿਰੇ ਤੋਂ ਜ਼ਮਾਨਤ ਦੇ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਰਜ਼ੀ ਨਹੀਂ ਲਾਈ। ਮੰਨਿਆ ਇਹ ਜਾ ਰਿਹਾ ਹੈ ਕਿ ਜਿਹੜੀ ਚਾਰਜ ਸ਼ੀਟ ਵਿਜੀਲੈਂਸ ਬਿਊਰੋ ਨੇ ਪੇਸ਼ ਕੀਤੀ ਸੀ ਪਿਛਲੀ ਪੇਸ਼ੀ ਦੇ ਦੌਰਾਨ, ਇਸ ਪੇਸ਼ੀ ਦੇ ਵਿੱਚ ਉਸ ਚਾਰਜ ਸ਼ੀਟ ਨੂੰ ਔਨ ਰਿਕਾਰਡ ਕੀਤਾ ਜਾਣਾ ਸੀ। ਹਲੇ ਤੱਕ ਇਹ ਪੂਰੇ ਵੇਰਵੇ ਆ ਜਾਣਗੇ, ਪਰ ਹਜੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਉਹਨਾਂ ਨੂੰ ਚਾਰਜ ਸ਼ੀਟ ਦੀ ਕਾਪੀ ਮੇਰੀ ਜਾਣਕਾਰੀ ਮੁਤਾਬਕ ਮਿਲਣ ਵਾਲੀ ਹੋ ਸਕਦੀ ਹੈ। ਹਜੇ ਤੱਕ ਮੈਨੂੰ ਲੱਗਦਾ ਮਿਲੀ ਨਹੀਂ। ਅਗਰ ਮਿਲ ਚੁੱਕੀ ਹੈ ਤੇ ਬਹੁਤ ਚੰਗੀ ਗੱਲ ਹੈ, ਜ਼ਰੂਰ ਉਹਨਾਂ ਦੇ ਵਕੀਲ ਇਹ ਗੱਲ ਪਬਲਿਕ ਕਰ ਦੇਣਗੇ। ਪਰ ਜਦੋਂ ਤੱਕ ਚਾਰਜ ਸ਼ੀਟ ਔਨ ਰਿਕਾਰਡ ਆ ਕੇ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੂੰ ਨਹੀਂ ਮਿਲਦੀ, ਤਦੋਂ ਤੱਕ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਲਾਉਣਾ ਵੀ ਉਹਨਾਂ ਦੇ ਵਕੀਲਾਂ ਲਈ ਬੜਾ ਔਖਾ ਹੈ, ਕਿਉਂਕਿ ਹਜੇ ਗੱਲੀਂ ਬਾਤੀਂ ਬਹੁਤ ਨੇ ਕਿ ਮਸ਼ੋਬਰਾ ਦੇ ਵਿੱਚ ਚਾਰ ਸੌ ਦੋ ਹੈਕਟੇਅਰ ਦੀ ਜ਼ਮੀਨ ਲੱਭੀ ਸੀ। ਬਿਕਰਮ ਮਜੀਠੀਆ ਦੀਆਂ ਚਿੰਤਾਵਾਂ ਵੀ ਬਹੁਤ ਵਧੀਆ ਨੇ, ਕਿਉਂਕਿ ਜਿਹੜੀ ਮਜੀਠਾ ਦੇ ਵਿੱਚ ਇੱਕ ਰਜਿਸਟਰੀ ਸੀ, ਇੱਕ ਵਸੀਕਾ ਸੀ ਤਿੰਨ ਸੌ ਅੱਸੀ ਨੰਬਰ, ਜਿਹੜਾ ਵੀਹ ਸੌ ਬਾਰਾਂ ਚ ਜ਼ਮੀਨ ਖਰੀਦੀ ਸੀ ਕੁਝ ਮਜੀਠੀਆ ਦੇ ਪਰਿਵਾਰ ਦੇ ਨਾਂ ਤੇ ਉਹ ਜ਼ਮੀਨ ਖਰੀਦੀ ਗਈ। ਸ਼ਾਇਦ ਬੀਬੀ ਗਨੀਵ ਕੌਰ ਮਜੀਠੀਆ ਉਹਨਾਂ ਦੇ ਨਾਂ ਤੇ ਵੀ ਸੀ, ਹੋਰ ਕਿਸੇ ਦੇ ਵੀ ਹੋ ਸਕਦੀ ਹੈ, ਇਹ ਤਾਂ ਰਿਕਾਰਡ ਆਉਣ ਵਾਲੇ ਸਮੇਂ 'ਚ ਬਾਹਰ ਆਏਗਾ। ਬੱਤੀ ਕਨਾਲ ਔਰ ਦਸ ਮਰਲੇ ਇਹ ਜ਼ਮੀਨ ਸੀ। ਇਹ ਜ਼ਮੀਨ ਦੀ ਦਾ ਜਿਹੜਾ ਵਸੀਕਾ ਹੈ, ਇਹ ਜਦੋਂ ਇੱਕ ਪਟਵਾਰੀ ਬਦਲ ਕੇ ਅੰਮ੍ਰਿਤਸਰ ਤੋਂ ਆਏ, ਇੱਕ ਰਜਿਸਟਰੀ ਕਲਰਕ, ਮਾਫ ਕਰਨਾ ਪਟਵਾਰੀ ਨਹੀਂ, ਇੱਕ ਰਜਿਸਟਰੀ ਕਲਰਕ ਜਦੋਂ ਬਦਲ ਕੇ ਆਪਣੀ ਡਿਊਟੀ ਤੇ ਆਏ ਤੇ ਉਹਨਾਂ ਨੇ ਜਦੋਂ ਜਾਂਚ ਕੀਤੀ ਤੇ ਉਹਨਾਂ ਨੇ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਆਪਣੇ ਮਹਿਕਮੇ ਨੂੰ ਲਿਖਿਆ ਕਿ ਬਿਕਰਮ ਸਿੰਘ ਮਜੀਠੀਏ ਦੇ ਨਾਲ ਸੰਬੰਧਿਤ ਇੱਕ ਜ਼ਮੀਨ ਜਿਹੜੀ ਬੱਤੀ ਕਨਾਲ ਅਤੇ ਦਸ ਕੁ ਮਰਲੇ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਮਿਲ ਰਿਹਾ। ਦਸ ਬਾਰਾਂ ਮਰਲੇ, ਦਸ ਕੁ ਮਰਲੇ ਹੈ ਸ਼ਾਇਦ, ਵੀ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਮਿਲ ਰਿਹਾ, ਉਹਦਾ ਰਿਕਾਰਡ ਨਹੀਂ ਮਿਲ ਰਿਹਾ। ਔਰ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਜਨਵਰੀ ਦੇ ਮਹੀਨੇ ਵੀਹ ਸੌ ਬਾਈ ਚ ਉਸ ਵਸੀਕੇ ਦੀ ਰਿਕਾਰਡ ਗੁੰਮ ਹੋਣ ਦੀ ਵੀ ਐਫ ਆਈ ਆਰ ਦਰਜ ਕੀਤੀ ਗਈ ਸੀ। ਔਰ ਕੁਝ ਦਿਨ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕਰਨ ਵਰੁਣ ਸ਼ਰਮਾ, ਜਿਹੜੇ ਸਿੱਟ ਦੇ ਮੈਂਬਰ ਵੀ ਨੇ ਔਰ ਐਸ ਐਸ ਪੀ ਨੇ ਪਟਿਆਲਾ ਦੇ, ਔਰ ਉੱਥੋਂ ਦੇ ਐਸ ਪੀ ਨੇ ਗੁਰਬੰਸ ਸਿੰਘ ਬੈਂਸ, ਇਹ ਦੋਵੇਂ ਇੱਕ ਹੋਰ ਇਹਨਾਂ ਦਾ ਸਾਥੀ, ਇਹ ਪੁੱਛਗਿੱਛ ਕਰਨ ਲਈ ਵੀ ਗਏ ਮੋਹਾਲੀ ਨਾਭਾ ਜੇਲ੍ਹ ਦੇ ਵਿੱਚ, ਜਿੱਥੇ ਬਿਕਰਮ ਸਿੰਘ ਮਜੀਠੀਆ ਬੰਦ ਸੀ। ਹੁਣ ਮੁਸ਼ਕਲਾਂ ਤਾਂ ਬਿਕਰਮ ਸਿੰਘ ਮਜੀਠੀਆ ਦੀਆਂ ਵਧੀਆਂ ਹੋਈਆਂ। ਹੁਣ ਸਿੱਟ ਨੇ, ਕਿਉਂਕਿ ਐਫ ਆਈ ਆਰ ਤਾਂ ਰਜਿਸਟਰੀ ਰਿਕਾਰਡ ਗੁੰਮ ਹੋਣ ਦੀ ਦਰਜ ਹੈ ਮਜੀਠਾ ਦੇ ਵਿੱਚ, ਹੁਣ ਜਿਹੜੀ ਸਿੱਟ ਪੁੱਛਗਿੱਛ ਕਰਕੇ ਆਈ ਹੈ ਬਿਕਰਮ ਮਜੀਠੀਏ ਤੋਂ, ਕੀ ਬਿਕਰਮ ਦਾ ਨਾਮ ਉਸ ਰਜਿਸਟਰੀ ਗੁੰਮ ਹੋਣ ਦੇ, ਵਸੀਕਾ ਗੁੰਮ ਹੋਣ ਦੇ ਐਫ ਆਈ ਆਰ ਦੇ ਵਿੱਚ ਮੁਲਜ਼ਮ ਵਜੋਂ ਤਾਂ ਨਹੀਂ ਦਰਜ ਕਰੇਗੀ ਪੰਜਾਬ ਦੀ ਪੁਲਿਸ? ਇਹ ਵੀ ਬਹੁਤ ਮਹੱਤਵਪੂਰਨ ਹੈ। ਉਂਝ ਇਹ ਖਤਰਾ ਬਿਕਰਮ ਮਜੀਠੀਏ ਦੇ ਉੱਤੇ ਲਗਾਤਾਰ ਬਣਿਆ ਹੈ ਕਿ ਅਗਰ ਸਰਕਾਰ ਜ਼ਮਾਨਤ ਦੀ ਸੂਰਤ 'ਚ ਬਿਕਰਮ ਮਜੀਠੀਆ ਨੂੰ ਅਗਰ ਹਾਈ ਕੋਰਟ 'ਚੋਂ ਵੀ ਜ਼ਮਾਨਤ ਮਿਲਦੀ ਹੈ ਤੇ ਸਰਕਾਰ ਇੱਕ ਤੋਂ ਬਾਅਦ ਇੱਕ ਪਰਚੇ ਬਿਕਰਮ ਸਿੰਘ ਮਜੀਠੀਆ ਤੇ ਦਰਜ ਕਰ ਸਕਦੀ ਹੈ। ਹੁਣ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਮੈਂ ਨਾਲ ਜੋੜਦਾ, ਕਿਉਂਕਿ ਜ਼ਮਾਨਤ ਤਾਂ ਜਦੋਂ ਅਦਾਲਤ 'ਚ ਜਾਣਗੇ ਉਦੋਂ ਜਾਣਗੇ। ਜਿਹੜੀ ਬੈਰਕ ਬਦਲਣ ਵਾਲੀ ਪਟੀਸ਼ਨ ਪਾਈ ਹੋਈ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਨ੍ਹਾਂ ਮੁਲਜ਼ਮਾਂ ਦੇ ਨਾਲ ਰੱਖਿਆ ਹੋਇਆ ਹੈ, ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦਾ ਦਾਅਵਾ ਹੈ ਕਿ ਉਹ ਬਹੁਤ ਖਤਰਨਾਕ ਕਿਸਮ ਦੇ ਅਪਰਾਧਾਂ ਦੇ ਵਿੱਚ ਸ਼ਾਮਲ ਰਹੇ ਨੇ, ਸੋ ਬਿਕਰਮ ਦੀ ਸਿਕਿਉਰਿਟੀ ਦਾ ਮਾਮਲਾ ਹੈ, ਬਿਕਰਮ ਵੱਡੀ ਸਿਕਿਉਰਿਟੀ ਧਾਰੀ ਹੈ ਬਤੌਰ ਪੋਲੀਟੀਕਲ ਲੀਡਰ, ਤੇ ਬਿਕਰਮ ਦੇ ਨਾਲ ਉਹਨਾਂ ਨੂੰ ਤੈਨਾਤ ਨਹੀਂ ਕੀਤਾ ਜਾਣਾ ਚਾਹੀਦਾ, ਉਹ ਬੈਰਕ 'ਚ ਨਹੀਂ ਰੱਖਿਆ ਜਾਣਾ ਚਾਹੀਦਾ। ਪਰ ਉਹ ਪਟੀਸ਼ਨ ਹੈ ਜਿਹੜੀ, ਉਹਦੀ ਸੁਣਵਾਈ ਵੀ ਲਗਾਤਾਰ ਅੱਗੇ ਪੈ ਰਹੀ ਹੈ। ਹੁਣ ਉਹਦੀ ਸੁਣਵਾਈ ਦੀ ਡੇਟ ਪੈ ਗਈ ਹੈ ਤੀਹ ਸਤੰਬਰ। ਹੁਣ ਤੀਹ ਸਤੰਬਰ ਨੂੰ ਅਦਾਲਤ ਦੁਬਾਰਾ ਵਿਚਾਰ ਕਰੇਗੀ ਕਿ ਕੀ ਬਿਕਰਮ ਦੀ ਪਟੀਸ਼ਨ ਤੇ ਜਿਹੜੀ ਬੈਰਕ ਬਦਲਣ ਵਾਲੀ ਹੈ ਉਹਦੇ ਤੇ ਕੀ ਫੈਸਲਾ ਦੇਣਾ ਹੈ। ਹਜੇ ਤੱਕ ਬਿਕਰਮ ਦੇ ਨਾਲ ਕੋਈ ਇਸ ਤਰ੍ਹਾਂ ਦਾ ਹੁਕਮ ਨਹੀਂ ਆਇਆ ਕਿ ਬਿਕਰਮ ਸਿੰਘ ਮਜੀਠੀਏ ਨੂੰ ਇੱਕ ਵੱਖਰੀ ਬੈਰਕ 'ਚ ਉੱਥੇ ਰੱਖਿਆ ਜਾਵੇ। ਹੁਣ ਜਿਹੜਾ ਤੁਹਾਡਾ ਸਵਾਲ ਸੀ ਕਿ ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਅਰੈਸਟ ਕੀਤਾ ਗਿਆ ਪੱਚੀ ਜੂਨ ਨੂੰ, ਵੱਡੀ ਗਿਣਤੀ ਅਕਾਲੀ ਲੀਡਰ ਉਹਨਾਂ ਦੇ ਘਰ 'ਚ ਵੀ ਸ਼ਾਮਲ ਰਹੇ, ਔਰ ਜਦੋਂ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਪੇਸ਼ ਕਰਨਾ ਸੀ ਅਦਾਲਤ ਦੇ ਵਿੱਚ ਅਗਲੇ ਦਿਨ ਛੱਬੀ ਤਰੀਕ ਨੂੰ, ਜਾਂ ਪੱਚੀ ਨੂੰ ਹੀ ਜਦੋਂ ਗ੍ਰਿਫਤਾਰ ਕੀਤਾ, ਉਮੀਦ ਸੀ ਕਿ ਪੇਸ਼ ਕਰਨਗੇ, ਫਿਰ ਅਗਲੇ ਦਿਨ ਕੀਤਾ, ਉਦੋਂ ਵੀ ਵੱਡੀ ਗਿਣਤੀ ਅਕਾਲੀ ਲੀਡਰ ਬਿਕਰਮ ਦੇ ਸਮਰਥਨ 'ਚ ਪਹੁੰਚੇ, ਅਦਾਲਤ ਦੇ ਬਾਹਰ ਵੱਡੀ ਗਿਣਤੀ ਲੀਡਰ ਪਹੁੰਚੇ। ਔਰ ਉਸ ਤੋਂ ਬਾਅਦ ਜਦੋਂ ਦੁਬਾਰਾ ਪੇਸ਼ ਕੀਤਾ ਜਾਣਾ ਸੀ ਬਿਕਰਮ ਸਿੰਘ ਮਜੀਠੀਆ ਨੂੰ, ਉਦੋਂ ਵੀ ਵੱਡੀ ਗਿਣਤੀ ਅਕਾਲੀ ਲੀਡਰ ਆਏ। ਅੱਛਾ, ਸ਼ੁਰੂ 'ਚ Sukhbir singh ਬਾਦਲ ਵੀ ਆਏ ਪਹਿਲੀ ਪੇਸ਼ੀ ਜਾਂ ਅਗਲੇ ਦਿਨ। ਸੋ ਜਦੋਂ ਸੁਖਬੀਰ ਬਾਦਲ ਔਰ ਹੋਰ ਵੱਡੀ ਲੀਡਰਸ਼ਿਪ ਆਈ, ਸੁਖਬੀਰ ਬਾਦਲ ਉਹਨਾਂ ਨੂੰ ਪੁਲਿਸ ਨੇ ਜਾਣ ਨਹੀਂ ਦਿੱਤਾ ਔਰ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਮੱਥਾ ਟੇਕਿਆ ਸੀ ਸੁਖਬੀਰ ਬਾਦਲ ਨੇ। ਬਾਅਦ ਦੇ ਵਿੱਚ ਪੁਲਿਸ ਵਾਲੇ ਉਹਨਾਂ ਨੂੰ ਉਹਨਾਂ ਨੇ ਆਪਣੀ ਹਿਰਾਸਤ 'ਚ ਲੈ ਲਿਆ ਤੇ ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਵੀ ਦਿੱਤਾ ਗਿਆ। ਪਰ ਇਹ ਜਿਹੜਾ ਮਾਮਲਾ ਸੀ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦਾ, ਇਹ ਵੱਡਾ ਬਣਦਾ ਗਿਆ। ਔਰ ਮੈਨੂੰ ਇਹ ਲੱਗਦਾ ਸੀ ਕਿ ਜਿਵੇਂ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਬਾਦਲ ਨੂੰ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਹੁਤ ਵੱਡਾ ਅੰਦੋਲਨ ਹੈ ਜਿਹੜਾ ਉਹ ਅਕਾਲੀ ਦਲ ਦੀ ਲੀਡਰਸ਼ਿਪ ਨੇ ਚਲਾਇਆ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਹੱਕ 'ਚ, Sukhbir singh ਬਾਦਲ ਦੇ ਹੱਕ 'ਚ। ਉਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ ਔਰ ਮੈਂ ਉਦੋਂ ਜ਼ਮੀਨ ਤੇ ਗਰਾਊਂਡ ਦੇ ਉੱਤੇ ਵੀ ਕਵਰੇਜ ਕਰਿਆ ਕਰਦਾ ਸੀ ਤੇ ਮੈਂ ਵੇਖਿਆ ਪ੍ਰਕਾਸ਼ ਸਿੰਘ ਬਾਦਲ ਔਰ Sukhbir singh ਬਾਦਲ ਦੇ ਹੱਕ 'ਚ ਬਹੁਤ ਵੱਡਾ ਜਨ ਸੈਲਾਬ ਪੰਜਾਬ 'ਚ ਉਮੜਿਆ। ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਜ਼ਿਲ੍ਹਾ ਪੱਧਰਾਂ ਤੇ ਧਰਨੇ, ਬਲਾਕ ਪੱਧਰਾਂ ਤੇ ਧਰਨੇ ਔਰ ਪੇਸ਼ੀਆਂ ਦੇ ਵੇਲੇ ਬਾਦਲਾਂ ਦੀ ਬਹੁਤ ਇਕੱਠ ਰਹਿੰਦਾ ਸੀ ਔਰ ਜੇਲ੍ਹਾਂ ਦੇ ਬਾਹਰ ਵੀ ਵੱਡੀ ਗਿਣਤੀ 'ਚ ਸਮੇਂ-ਸਮੇਂ ਤੇ ਲੋਕ ਆਉਂਦੇ ਸੀ। ਪਰ ਸਵਾਲ ਇਹ ਹੈ ਕਿ ਬਿਕਰਮ ਮਜੀਠੀਆ ਦਾ ਕੱਦ ਤਾਂ ਅਕਾਲੀ ਸਿਆਸਤ 'ਚ ਵੱਡਾ ਹੈ। ਪਹਿਲੀ ਵਾਰੀ ਮਜੀਠੀਆ ਜਿੱਤਿਆ, ਮੰਤਰੀ ਬਣ ਗਿਆ, ਪਬਲਿਕ ਰਿਲੇਸ਼ਨ ਮੰਤਰੀ ਬਣਿਆ, ਮਾਲ ਮੰਤਰੀ ਬਣਿਆ ਔਰ ਬਿਕਰਮ ਮਜੀਠੀਆ ਲਗਾਤਾਰ ਹੀ ਦਸ ਸਾਲ ਮੰਤਰੀ ਰਿਹਾ ਜਿੰਨੀ ਦੇਰ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ। ਪਰ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਤੇ ਇਹ ਕੇਸ ਦਰਜ ਹੋਏ ਨੇ, ਹੁਣ ਅਕਾਲੀ ਦਲ ਇਹ ਕਹਿ ਰਿਹਾ ਹੈ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਆਮਦਨ ਤੋਂ ਵੱਧ ਸਰੋਤਾਂ ਦੇ ਇਲਜ਼ਾਮ 'ਚ ਹੋਈ ਹੈ। ਇਹ ਨਸ਼ਿਆਂ ਵਾਲਾ ਮਾਮਲਾ ਤਾਂ ਹੈ ਨਹੀਂ। ਫਿਰ ਅਕਾਲੀ ਦਲ ਦੇ ਲੀਡਰ ਵੱਡੀ ਗਿਣਤੀ 'ਚ ਬਿਕਰਮ ਮਜੀਠੀਆ ਨੂੰ ਜਦੋਂ ਪੇਸ਼ ਕੀਤਾ ਜਾਂਦਾ ਹੈ, ਜਾਂ ਸੁਖਬੀਰ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਜਾਂ ਡਾਕਟਰ ਚੀਮਾ, ਸਾਰੇ ਵੱਡੀ ਗਿਣਤੀ ਹਰ ਵਾਰ ਕਿਉਂ ਨਹੀਂ ਪਹੁੰਚਦੇ? ਇਹ ਸਵਾਲ ਕਈ ਵਾਰੀ ਮਨ 'ਚ ਆਉਂਦਾ ਹੈ। ਔਰ ਨਾ ਹੀ ਜ਼ਿਲ੍ਹਾ ਪੱਧਰ ਤੇ ਮੈਨੂੰ ਨਹੀਂ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਬਹੁਤ ਵੱਡਾ ਅੰਦੋਲਨ ਪੰਜਾਬ 'ਚ ਚਲਾਇਆ ਹੋਵੇ। ਲੈਂਡ ਪੂਲਿੰਗ ਦੇ ਮਸਲੇ ਤੇ ਅੰਦੋਲਨ ਚਲਾਇਆ, ਹੜ੍ਹਾਂ ਦੇ ਮਾਮਲੇ 'ਚ ਸੁਖਬੀਰ ਬਾਦਲ ਪਿੰਡ-ਪਿੰਡ ਜਾ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਤੁਰ ਫਿਰ ਰਹੇ ਨੇ। ਇੱਕ ਜਗ੍ਹਾ ਤੇ ਉਹਨਾਂ ਨੇ ਪਾਣੀ ਕੱਢਣ ਵਾਲੀਆਂ ਜਿਹੜੇ ਉਹ ਪੰਪ ਹੁੰਦੇ ਉਹ ਵੀ ਦਿੱਤੇ, ਮੈਂ ਤਸਵੀਰਾਂ ਦੇਖ ਰਿਹਾ ਸੀ। ਸੋ ਸੁਖਬੀਰ ਬਾਦਲ ਸਰਗਰਮ ਨੇ। ਅੱਜ ਸੱਚਖੰਡ ਸ੍ਰੀ darbar sahib ਵੀ ਗਏ ਤੇ ਅੱਜ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ।
ਪਰ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੱਡਾ ਅੰਦੋਲਨ ਨਹੀਂ, ਕਿਉਂਕਿ ਅਕਾਲੀ ਲੀਡਰ ਇਹ ਵੀ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਰਿਹਾ ਹੈ, Bhagwant mann ਦੀ ਸਰਕਾਰ ਧੱਕਾ ਕਰ ਰਹੀ ਹੈ, ਜਾਣਬੁੱਝ ਕੇ ਬਿਕਰਮ ਨੂੰ ਫਸਾਇਆ ਜਾ ਰਿਹਾ ਹੈ। ਤੇ ਜੇ ਅਕਾਲੀ ਲੀਡਰਸ਼ਿਪ ਦੀ ਇਹ ਲਾਈਨ ਹੈ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਰਿਹਾ ਹੈ, ਨਜਾਇਜ਼ ਫਸਾਇਆ ਜਾ ਰਿਹਾ ਹੈ, ਫਿਰ ਬਿਕਰਮ ਮਜੀਠੀਆ ਦੇ ਹੱਕ 'ਚ ਕੋਈ ਵੱਡਾ ਅੰਦੋਲਨ ਕਿਉਂ ਨਹੀਂ? ਜਦੋਂ ਕੋਈ ਹੋਰ ਲੀਡਰ ਬਾਦਲਾਂ ਦੇ ਪਹਿਲਾਂ ਜੇਲ੍ਹਾਂ 'ਚ ਜਾਂਦੇ ਸੀ ਤੇ ਅਕਾਲੀ ਦਲ ਵੱਡਾ ਅੰਦੋਲਨ ਚਲਾਉਂਦਾ ਸੀ। ਇਹ ਗੱਲ ਮੇਰੀ ਸਮਝ ਤੋਂ ਬਾਹਰ ਹੈ ਕੀ ਅਕਾਲੀ ਲੀਡਰਸ਼ਿਪ ਨੂੰ ਡਰ ਹੈ ਕਿ ਅਗਰ ਅਸੀਂ ਬਿਕਰਮ ਦੇ ਹੱਕ 'ਚ ਪੰਜਾਬ 'ਚ ਕੋਈ ਵੱਡਾ ਅੰਦੋਲਨ ਚਲਾਇਆ ਤੇ ਸਾਨੂੰ ਕੋਈ ਨੁਕਸਾਨ ਨਾ ਹੋ ਜਾਏ, ਕਿਉਂਕਿ ਬਿਕਰਮ ਮਜੀਠੀਏ ਤੇ ਨਸ਼ੇ ਦੇ ਮਾਮਲੇ 'ਚ ਵੀ ਕੇਸ ਦਰਜ ਹੈ। ਕੀ ਇਹ ਡਰ ਹੈ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਬਿਕਰਮ ਸਿੰਘ ਮਜੀਠੀਆ ਨੂੰ ਸਿਰਫ ਕਾਨੂੰਨੀ ਕਾਰਵਾਈ ਦੇ ਜ਼ਰੀਏ ਹੀ, ਬਿਕਰਮ ਨੂੰ ਸਿਰਫ ਇਸ ਗੱਲ ਦੇ ਜ਼ਰੀਏ ਉਹਦੇ ਹਾਲ ਤੇ ਛੱਡ ਦਿੱਤਾ ਗਿਆ ਕਿ ਹੁਣ ਅਦਾਲਤ ਦੇ ਵਿੱਚ ਹੀ ਜੋ ਹੋਊਗਾ ਬਿਕਰਮ ਮਜੀਠੀਆ ਦੀ ਕਿਸਮਤ ਦਾ ਫੈਸਲਾ ਹੋਊਗਾ? ਹੁਣ ਇਹਦਾ ਜਵਾਬ ਤਾਂ ਸੁਖਬੀਰ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਦੇ ਸਕਦੇ ਨੇ। ਹਾਲਾਂਕਿ ਜੇਲ੍ਹਾਂ 'ਚ ਜਦੋਂ ਅਕਾਲੀ ਦਲ ਦੇ ਲੀਡਰ ਮਿਲਣ ਜਾਂਦੇ ਨੇ ਤੇ ਉਹਨਾਂ ਦਾ ਦਾਅਵਾ ਹੈ ਕਿ ਸਾਨੂੰ ਬਿਕਰਮ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਇਹਦਾ ਮਤਲਬ ਹੈ ਅਕਾਲੀ ਦਲ ਦੀ ਲੀਡਰਸ਼ਿਪ ਇਹ ਵੀ ਕਹਿੰਦੀ ਹੈ ਵੀ ਸਾਡੇ ਨਾਲ ਵੀ ਧੱਕਾ ਹੋ ਰਿਹਾ, ਬਿਕਰਮ ਮਜੀਠੀਆ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਫਿਰ ਬਿਕਰਮ ਮਜੀਠੀਆ ਦੇ ਹੱਕ 'ਚ ਅੰਦੋਲਨ ਕਿਉਂ ਨਹੀਂ ਚੱਲ ਰਿਹਾ? ਹੁਣ ਹੜ੍ਹਾਂ ਦੇ ਵਿੱਚ ਸੁਖਬੀਰ ਬਾਦਲ ਨੇ ਅੱਜ ਅੰਮ੍ਰਿਤਸਰ ਐਲਾਨ ਕਰਤਾ ਵੀ ਜੇ ਮੁਆਵਜ਼ਾ ਨਾ ਮਿਲਿਆ ਤੇ ਅਕਾਲੀ ਦਲ ਮੀਟਿੰਗ ਕਰਕੇ ਵੱਡਾ ਅੰਦੋਲਨ ਕਰੂ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਬਿਕਰਮ ਮਜੀਠੀਆ ਦੇ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਜਾਂ Sukhbir singh ਬਾਦਲ ਦੇ ਧੜੇ ਦੀ ਜਿਹੜੀ ਰਣਨੀਤੀ ਹੈ ਉਹ ਹੈਰਾਨੀਜਨਕ ਹੈ ਕਿ ਬਿਕਰਮ ਦੇ ਪ੍ਰਤੀ ਵੱਡਾ ਅੰਦੋਲਨ ਕਿਉਂ ਨਹੀਂ ਅਕਾਲੀ ਦਲ ਨੇ ਖੜਾ ਕੀਤਾ।
ਜੀ ਬਿਲਕੁਲ ਸਹੀ ਗੱਲ ਹੈ ਡੱਲਾ ਜੀ, ਕਿਉਂਕਿ ਕੁਝ ਅਜਿਹੀਆਂ ਹੀ ਸਥਿਤੀਆਂ ਜ਼ਰੂਰ ਬਣਦੀਆਂ ਨਜ਼ਰ ਆ ਰਹੀਆਂ ਨੇ। ਚਲੋ ਅਸੀਂ ਅੱਗੇ ਵਧਦੇ ਹਾਂ ਔਰ ਗੱਲ ਹੜ੍ਹਾਂ ਦੇ ਉੱਪਰ ਵੀ ਜ਼ਰੂਰ ਕਰ ਲਈਏ। ਚਿੰਤਾ ਦਾ ਵਿਸ਼ਾ ਜੋ ਹੈ ਲਗਾਤਾਰ ਹੜ੍ਹਾਂ ਨੂੰ ਲੈ ਕੇ ਬਣਿਆ ਹੀ ਹੋਇਆ ਪੰਜਾਬ ਦੇ ਲਈ। ਸੋ ਮੈਂ ਜ਼ਰੂਰ ਚਾਹੂੰਗੀ ਡੱਲਾ ਜੀ ਥੋੜੀ ਹੋਰ ਜਾਣਕਾਰੀ ਆਪਾਂ ਇਸ ਉੱਪਰ ਸਾਂਝੀ ਕਰੀਏ, ਜੋ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਕਿਸ ਤਰ੍ਹਾਂ ਚੱਲ ਰਿਹਾ। ਹਾਲਾਂਕਿ ਕਈ ਪਿੰਡਾਂ ਵਿੱਚ ਕਾਫੀ ਨੁਕਸਾਨ ਜੋ ਹੈ ਜ਼ਰੂਰ ਹੋ ਗਿਆ ਹੈ, ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ, ਉਹਨਾਂ ਦੀ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਪਸ਼ੂਆਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ। ਹੁਣ ਤਾਜ਼ਾ ਸਥਿਤੀ ਕੀ ਬਣੀ ਹੋਈ ਹੈ?
ਦੇਖੋ, ਪੰਜਾਬ ਦੇ ਜਿਹੜੇ ਪਾਣੀ ਨੇ ਉਹ ਤਾਂ ਬਹੁਤ ਉੱਪਰ ਆਏ ਪਏ ਨੇ। ਪਾਣੀਆਂ ਦੇ ਮਾਮਲੇ 'ਚ ਪੰਜਾਬ ਕੋਈ ਬਹੁਤੀ ਚੰਗੀ ਸਥਿਤੀ ਦੇ ਵਿੱਚ ਨਹੀਂ ਹੈ। ਪਰ ਇੱਕ ਗੱਲ ਮੈਂ ਸਾਫ਼ ਕਰਦਾ ਕਿ ਸਾਰੇ ਪੰਜਾਬ ਤੇ ਖਤਰਾ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਗੱਲਾਂ ਦਿਖਾਈਆਂ ਜਾ ਰਹੀਆਂ ਨੇ, ਮਾਨਸਿਕ ਤਣਾਅ ਦੇ ਵਿੱਚ ਲੋਕਾਂ ਨੂੰ ਪੈਣ ਦੀ ਜ਼ਰੂਰਤ ਨਹੀਂ ਹੈ। ਸੋ ਜਿਹੜੇ ਭਾਖੜਾ ਡੈਮ ਹੈ ਸਾਡਾ, ਪਹਿਲਾਂ ਤਾਂ ਇਹ ਸਮਝੀਏ ਕਿ ਭਾਖੜਾ ਡੈਮ ਸੋਲਾਂ ਸੌ ਅੱਸੀ ਫੁੱਟ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਹਜੇ ਵੀ ਸਾਡਾ ਛੇ, ਸੱਤ, ਅੱਠ, ਨੌ ਇਹ ਘਟਦਾ ਵੱਧਦਾ ਰਹਿੰਦਾ ਹੈ ਪਾਣੀ ਦਾ ਪੱਧਰ। ਸੋ ਭਾਖੜਾ ਡੈਮ ਹਜੇ ਵੀ ਖਤਰੇ ਦੇ ਨਿਸ਼ਾਨ ਤੋਂ ਘੱਟੋ ਘੱਟ ਸੱਤ ਫੁੱਟ ਦੂਰ ਹੈ। ਔਰ ਅਗਰ ਅਗਲੇ ਇੱਕ ਦੋ ਦਿਨ, ਤਿੰਨ ਦਿਨ, ਅਗਰ ਦੋ ਦਿਨ ਵੀ ਪਹਾੜਾਂ 'ਚ ਮੀਂਹ ਨਹੀਂ ਪੈਂਦਾ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਤੇ ਫਿਰ ਇਹ ਜਿਹੜਾ ਪੱਧਰ ਹੈ ਪਾਣੀ ਦਾ ਭਾਖੜਾ ਡੈਮ ਦਾ, ਇਹ ਹੋਰ ਘਟ ਜਾਣਾ, ਕਿਉਂਕਿ ਲਗਭਗ ਬਿਆਲੀ ਤਰਤਾਲੀ ਹਜ਼ਾਰ ਪਾਣੀ ਕਿਊਸਿਕ ਪਾਣੀ ਹਰ ਰੋਜ਼ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ। ਤੇ ਭਾਖੜਾ ਡੈਮ ਦੇ ਵਿੱਚ ਤੀਹ ਤੋਂ ਲੈ ਕੇ ਪੈਂਤੀ ਹਜ਼ਾਰ ਕਿਊਸਿਕ ਤੱਕ ਪਾਣੀ ਹੈ ਜਿਹੜਾ ਉਹ ਰੋਜ਼ ਆ ਵੀ ਰਿਹਾ। ਸੋ ਜਿਹੜੀ ਭਾਖੜਾ ਡੈਮ ਦੀ ਸਥਿਤੀ ਹੈ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਸੋ ਚਾਲੀ ਹਜ਼ਾਰ ਕਿਊਸਿਕ ਵੀ ਕਈ ਵਾਰੀ ਆ ਜਾਂਦਾ ਹੈ ਤੇ ਛੱਡਿਆ ਜਾ ਰਿਹਾ ਤਰਤਾਲੀ ਚੁਤਾਲੀ ਹਜ਼ਾਰ ਕਿਊਸਿਕ। ਔਰ ਅਗਰ ਪਹਾੜਾਂ 'ਚ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ 'ਚ ਇੱਕ ਦੋ ਦਿਨ ਮੀਂਹ ਨਹੀਂ ਪੈਂਦਾ ਤੇਜ਼ ਭਾਰੀ, ਤੇ ਫਿਰ ਜਿਹੜਾ ਜਿਹੜੀ ਚਿੰਤਾ ਵਾਲੀ ਸਥਿਤੀ ਹੈ ਉਹ ਹੋਰ ਘਟ ਜਾਣੀ ਹੈ। ਸੋ ਭਾਖੜਾ ਡੈਮ 'ਚੋਂ ਜਦੋਂ ਪਾਣੀ ਛੱਡਿਆ ਜਾਂਦਾ ਹੈ ਤੇ ਇਹ ਸਾਰਾ ਨੰਗਲ ਡੈਮ ਦੇ ਜ਼ਰੀਏ ਆ ਰੋਪੜ ਦੇ ਜ਼ਰੀਏ ਇਹ ਸਾਡੇ ਸਤਲੁਜ 'ਚ ਆ ਜਾਂਦਾ ਹੈ। ਭਾਖੜਾ ਡੈਮ ਸਤਲੁਜ ਤੇ ਬਣਿਆ ਹੋਇਆ, ਸਤਲੁਜ ਦਰਿਆ ਤੇ। ਸੋ ਇਹ ਸਰਹੰਦ ਤੋਂ ਜਿਹੜੀ ਨਿਕਲਦੀ ਹੈ ਸਾਡੀ ਵੱਡੀ ਨਹਿਰ, ਜਿਹੜੀ ਫਿਰ ਅੱਗੇ ਮਾਲਵੇ 'ਚ ਚਲੀ ਜਾਂਦੀ ਹੈ, ਤੇ ਸਤਲੁਜ ਦਰਿਆ ਰੋਪੜ ਤੋਂ ਬਾਅਦ ਨਵਾਂ ਸ਼ਹਿਰ, ਲੁਧਿਆਣਾ, ਮਾਛੀਵਾੜਾ, ਸਮਰਾਲਾ, ਮੋਗਾ, ਫਰੀਦਕੋਟ ਵਾਲੇ ਪਾਸੇ ਉਧਰ ਫਿਰੋਜ਼ਪੁਰ ਨੂੰ ਚਲਿਆ ਜਾਂਦਾ ਹੈ। ਮੋਗੇ ਤੋਂ ਉਧਰ ਫਿਰੋਜ਼ਪੁਰ ਨੂੰ ਚਲਿਆ ਜਾਂਦਾ ਹੈ ਤੇ ਫਿਰੋਜ਼ਪੁਰ ਲਾਗੇ ਜਾ ਕੇ ਬਿਆਸ ਤੇ ਸਤਲੁਜ ਇਕੱਠੇ ਹੋ ਜਾਂਦੇ ਨੇ, ਜਿਹਦੇ ਕਰਕੇ ਫਿਰੋਜ਼ਪੁਰ ਤੇ ਖਤਰਾ ਬਣਿਆ ਹੋਇਆ ਹਲੇ ਵੀ, ਕਿਉਂਕਿ ਬਿਆਸ ਦਾ ਪਾਣੀ ਬਹੁਤ ਵਧਿਆ ਹੋਇਆ। ਪਰ ਲੁਧਿਆਣਾ ਸਤਲੁਜ ਦਰਿਆ ਦੇ ਜਿਹੜਾ ਫਿਲੌਰ ਵਾਲਾ ਪੁਲ ਹੈ, ਸਤਲੁਜ ਬਹੁਤ ਸਾਰੇ punjabi ਜਾਣਦੇ ਨੇ ਕਿ ਸਤਲੁਜ ਦਰਿਆ ਤੇ ਜਦੋਂ ਲੁਧਿਆਣਾ ਪਾਰ ਕਰਦੇ ਹਾਂ ਤੇ ਇੱਕ ਪੁਲ ਆ ਜਾਂਦਾ ਹੈ। ਇੱਕ ਪਾਸੇ ਸਤਲੁਜ ਦਰਿਆ ਦੇ ਜਲੰਧਰ ਹੈ, ਕਪੂਰਥਲਾ ਹੈ, ਤੇ ਇੱਕ ਪਾਸੇ ਲੁਧਿਆਣਾ, ਸਮਰਾਲਾ, ਮਾਛੀਵਾੜਾ, ਮੋਗਾ। ਸੋ ਜਿਹੜਾ ਇੱਧਰ ਵਾਲਾ ਪਾਸਾ ਹੈ, ਜਿਹੜਾ ਸਤਲੁਜ ਦਰਿਆ ਤੋਂ ਲੁਧਿਆਣੇ ਵਾਲਾ ਪਾਸਾ ਹੈ, ਲੁਧਿਆਣਾ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਇੱਧਰ ਸੰਗਰੂਰ, ਪਟਿਆਲਾ, ਬਠਿੰਡਾ ਤੇ ਆ ਤੁਸੀਂ ਰਾਏਕੋਟ ਲੈ ਲਓ, ਇਹ ਜਿਹੜੇ ਸਾਰੇ ਇਲਾਕੇ ਨੇ ਇਹ ਕਿਤੇ ਨਾ ਕਿਤੇ ਸਤਲੁਜ ਦਰਿਆ ਦੇ ਵਿੱਚ ਹਜੇ, ਕਿਉਂਕਿ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੈ ਸਤਲੁਜ ਦਰਿਆ, ਭਾਖੜਾ ਡੈਮ, ਇਸ ਕਰਕੇ ਇਹ ਇਲਾਕੇ ਸੇਫ ਨੇ। ਇੱਧਰ ਹਜੇ ਕਿਸੇ ਤਰ੍ਹਾਂ ਦੀ ਵੱਡੀ ਚਿੰਤਾ ਨਹੀਂ ਹੈ। ਔਰ ਤੁਸੀਂ ਵੇਖੋ ਕੱਲ ਔਰ ਅੱਜ, ਅੱਜ ਵੀ ਬਹੁਤਾ ਮੀਂਹ punjab ਦੇ ਇਹਨਾਂ ਹਿੱਸਿਆਂ 'ਚ ਨਹੀਂ ਪੈ ਰਿਹਾ, ਕੱਲ ਵੀ ਨਹੀਂ ਪਿਆ। ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਹਜੇ ਖਤਰੇ ਦੀ ਵੱਡੀ ਗੱਲ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ। ਹਾਲਾਂਕਿ ਪਿੰਡਾਂ ਦੇ ਲੋਕ ਸੁਚੇਤ ਨੇ, ਸਤਲੁਜ ਦਰਿਆ ਦਾ ਪਾਣੀ ਕਿਉਂਕਿ ਹੌਲੀ-ਹੌਲੀ ਵਗ ਰਿਹਾ ਉੱਪਰ, ਸਧਾਰਨ ਨਾਲੋਂ ਸਤਲੁਜ ਦਰਿਆ ਦਾ ਪਾਣੀ ਉੱਪਰ ਹੈ। ਪਿੰਡਾਂ ਵਾਲੇ ਜ਼ਰੂਰ ਸੁਚੇਤ ਹੈ, ਬੰਨਾਂ ਦੇ ਉੱਤੇ ਰੇਤੇ ਦੀਆਂ ਬੋਰੀਆਂ ਲਾ ਰਹੇ ਨੇ, ਜਿੱਥੇ-ਜਿੱਥੇ ਤੁਸੀਂ ਬੰਨ ਕਮਜ਼ੋਰ ਹੈ ਉੱਥੇ-ਉੱਥੇ ਰੇਤੇ ਦੀਆਂ ਬੋਰੀਆਂ ਲਾਈਆਂ ਜਾ ਰਹੀਆਂ ਨੇ, ਉੱਥੇ-ਉੱਥੇ ਜਿਹੜੇ ਬੰਨ ਦੇ ਕਿਨਾਰੇ ਨੇ ਹਰਜੋਤ ਜੀ, ਉਹਨਾਂ ਨੂੰ ਵੱਡਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਤਕੜੇ ਕੀਤੇ ਜਾ ਰਹੇ ਹੈ। ਹੁਣ ਇਹ ਤਾਂ ਹੋ ਗਿਆ ਇੱਧਰਲਾ ਪਾਸਾ, ਜਿੱਥੇ ਕਿਸੇ ਤਰ੍ਹਾਂ ਦੀ ਚਿੰਤਾ ਵਾਲੀ, ਡਰਨ ਵਾਲੀ ਲੋੜ ਨਹੀਂ ਹੈ। ਜਾਗਰੂਕ ਹੋ ਕੇ ਅਸੀਂ ਬਚਾਵਾਂ ਦੇ ਇੰਤਜ਼ਾਮ ਕਰੀਏ, ਕਿਉਂਕਿ ਭਾਖੜਾ ਹਜੇ ਸੱਤ ਫੁੱਟ ਨੀਵਾਂ ਸੋਲਾਂ ਸੌ ਅੱਸੀ ਤੋਂ, ਔਰ ਸੋਲਾਂ ਸੌ ਅੱਸੀ ਤੋਂ ਬਾਅਦ ਵੀ ਕਈ ਵਾਰੀ ਇੱਕ, ਦੋ, ਤਿੰਨ, ਚਾਰ ਫੁੱਟ ਭਾਖੜੇ 'ਚ ਪਾਣੀ ਸਟੋਰ ਕਰ ਲਿਆ ਜਾਂਦਾ ਹੈ ਅਗਰ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਜ਼ਿਆਦਾ ਗੰਭੀਰ ਹੋਵੇ। ਹੁਣ ਸਾਡੇ ਪੰਜ ਛੇ ਜ਼ਿਲ੍ਹੇ ਹੀ ਨੇ ਜਿਹੜੇ ਜਿਹੜੇ ਇਸ ਵਕਤ ਹੜ੍ਹਾਂ ਦੀ ਮਾਰ 'ਚ ਨੇ। ਉਹਨਾਂ 'ਚ ਫਿਰੋਜ਼ਪੁਰ ਹੈ, ਉਹਨਾਂ 'ਚ ਫਾਜ਼ਿਲਕਾ ਦਾ ਵੀ ਕੁਝ ਹਿੱਸਾ ਹੈ, ਗੁਰਦਾਸਪੁਰ ਹੈ, ਉਹਨਾਂ ਦੇ ਵਿੱਚ ਪਠਾਨਕੋਟ ਹੈ, ਹੁਸ਼ਿਆਰਪੁਰ ਦਾ ਕੁਝ ਹਿੱਸਾ ਹੈ, ਸੱਤ ਬਿਆਸ ਦੇ ਨੇੜੇ ਦੇ ਇਲਾਕੇ ਨੇ ਜਿਹੜੇ ਬਿਆਸ ਔਰ ਰਾਵੀ ਦਰਿਆ ਦੇ। ਔਰ ਕੱਲ ਅਸੀਂ ਵੇਖਿਆ ਜਿਹੜਾ ਮਾਧੋਪੁਰ ਦਾ ਹੈੱਡ ਵਰਕ ਸੀ, ਉਹਦੇ ਇੱਕ ਇੱਕ ਕਰਕੇ ਉਹਦੇ ਚਾਰ ਫਲੱਡ ਗੇਟ, ਤਿੰਨ ਚਾਰ ਫਲੱਡ ਗੇਟ ਟੁੱਟੇ। ਉਹਦੇ ਨਾਲ ਜਿਹੜਾ ਰਾਵੀ ਦਾ ਪਾਣੀ ਹੈ ਉਹ ਹੋਰ ਜ਼ਿਆਦਾ ਖੇਤਾਂ 'ਚ ਵੜਿਆ ਔਰ ਗੁਰਦਾਸਪੁਰ, ਪਠਾਨਕੋਟ ਔਰ ਬਿਆਸ ਦੇ ਕੰਢਿਆਂ ਤੇ ਜਿਹੜੇ ਸਾਡੇ ਪਿੰਡ ਨੇ, ਬਹੁਤ ਸਾਰੇ ਪਿੰਡ ਨੇ ਜਿੱਥੇ ਬਹੁਤ ਜ਼ਿਆਦਾ ਪਾਣੀ ਵੜਿਆ ਹੋਇਆ ਹੈ, ਬਹੁਤ ਥਾਵਾਂ ਤੋਂ ਨਹਿਰਾਂ ਦੇ ਉੱਤੇ ਧੁੱਸੀ ਬੰਨ ਟੁੱਟੇ ਨੇ। ਔਰ ਇਹਦੇ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਵੀ ਹੁਣ ਮੈਦਾਨ 'ਚ ਆ ਗਏ। ਕੱਲ ਪ੍ਰਤਾਪ ਬਾਜਵਾ ਸੁਲਤਾਨਪੁਰ ਲੋਧੀ ਗਏ, ਕੱਲ Bhagwant mann ਗੁਰਦਾਸਪੁਰ ਗਏ। ਪਠਾਨਕੋਟ ਵਾਲੇ ਪਾਸੇ Bhagwant mann ਨੇ ਆਪਣਾ ਹੈਲੀਕਾਪਟਰ ਹੀ ਛੱਡਤਾ ਉੱਥੇ, ਕਹਿੰਦੇ ਮੈਂ ਆਪਣਾ ਹੈਲੀਕਾਪਟਰ ਦਿੰਨਾ ਸੇਵਾ ਦੇ ਵਿੱਚ ਤੇ ਇਹ ਹੈਲੀਕਾਪਟਰ ਹੁਣ ਇੱਥੇ ਹੀ ਰਹੂਗਾ। ਹਾਲਾਂਕਿ ਇੱਕ ਹੈਲੀਕਾਪਟਰ ਨਾਲ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਣਾ, ਪਰ ਫਿਰ ਵੀ ਚਲੋ ਕਹਿੰਦੇ ਨੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਸੋ ਹੈਲੀਕਾਪਟਰ ਦੇ ਨਾਲ ਰਾਸ਼ਨ ਵਗੈਰਾ ਜਿੰਨਾ ਕੁ ਲੋਕਾਂ ਨੂੰ ਵੰਡਿਆ ਜਾ ਸਕੇ। ਵੈਸੇ Bhagwant mann ਨੂੰ ਚਾਰ ਪੰਜ ਹੈਲੀਕਾਪਟਰ ਹੋਰ ਪ੍ਰਸ਼ਾਸਨ ਨੂੰ ਦੇਣੇ ਚਾਹੀਦੇ ਨੇ ਮੰਗਾ ਕੇ, ਪੰਜਾਬ ਦੇ ਪ੍ਰਸ਼ਾਸਨ ਨੂੰ। ਹਾਲਾਂਕਿ ਫੌਜ ਹੈ ਜਿਹੜੀ, ਉਹ ਤਾਂ ਕੱਲ ਵੀ ਜਿਹੜੇ ਮਾਧੋਪੁਰ ਵਿਖੇ ਸਾਡੇ ਕੁਝ ਮੁਲਾਜ਼ਮ ਫਸ ਗਏ ਸੀ, ਫੌਜ ਨੇ ਉਹਨਾਂ ਨੂੰ ਕੱਢਿਆ। ਫੌਜ ਤਾਂ ਹਮੇਸ਼ਾ ਦੀ ਤਰ੍ਹਾਂ ਹੀ ਮਦਦ ਕਰਦੀ ਹੈ, ਉਹਨਾਂ ਕੋਲੇ ਹੈਲੀਕਾਪਟਰ ਔਰ ਟ੍ਰੇਨਡ ਪਾਇਲਟ ਹੁੰਦੇ ਨੇ, ਔਰ ਜਿਹੜੇ ਲੋਕ ਜਿਹੜੇ ਲੋਕ ਫੌਰੀ ਤੌਰ ਦੇ ਉੱਤੇ ਮਦਦ ਦਿੰਦੇ ਨੇ ਐਦਾਂ ਦੇ ਮੌਕੇ ਤੇ, ਉਹ ਟੁਕੜੀਆਂ ਫੌਜ ਕੋਲੇ ਹੁੰਦੀਆਂ ਨੇ। ਹੁਣ ਹਰਜੋਤ ਜੀ, ਸੁਖਬੀਰ ਬਾਦਲ ਉਹ ਵੀ ਪਿੰਡ-ਪਿੰਡ ਜਾ ਰਹੇ ਨੇ, ਪੰਜ ਮੈਂਬਰੀ ਕਮੇਟੀ ਦੇ ਲੀਡਰ ਜਾ ਰਹੇ ਨੇ, ਔਰ ਮਨਪ੍ਰੀਤ ਇਆਲੀ ਅੱਜ ਸਵੇਰੇ ਵੀ ਕੱਲ ਵੀ ਸਤਲੁਜ ਦੇ ਬੰਨ ਦੇ ਉੱਤੇ ਉਹ ਆਪਣੇ ਹਲਕਿਆਂ ਦੇ ਵਿੱਚ ਘੁੰਮ ਰਹੇ ਨੇ, ਜਿੱਥੇ ਮਿੱਟੀ ਦੀ ਲੋੜ ਹੈ ਉੱਥੇ ਮਿੱਟੀ ਵਗੈਰਾ ਪਵਾ ਰਹੇ ਨੇ। ਸਾਰੀ ਲੀਡਰਸ਼ਿਪ ਜ਼ਮੀਨ ਤੇ ਆ ਚੁੱਕੀ ਹੈ, ਸਿਆਸਤ ਵੀ ਨਾਲ-ਨਾਲ ਚੱਲ ਰਹੀ ਹੈ। ਸੁਖਬੀਰ ਬਾਦਲ ਅੱਜ ਅੰਮ੍ਰਿਤਸਰ ਗਏ ਸੀ। ਸੁਖਬੀਰ ਬਾਦਲ ਨੇ ਵੀ ਹੜ੍ਹਾਂ ਦੇ ਮਾਮਲੇ ਤੇ Bhagwant mann ਦੀ ਸਰਕਾਰ ਤੇ ਤਿੱਖਾ ਹਮਲਾ ਕੀਤਾ। ਉਹ ਕਹਿੰਦੇ ਕਿ ਜੇ ਮੁਆਵਜ਼ਾ ਵਕਤ ਰਹਿੰਦੇ ਨਾ ਮਿਲਿਆ ਤੇ ਸ਼੍ਰੋਮਣੀ ਅਕਾਲੀ ਦਲ ਫੇਰ ਅੰਦੋਲਨ ਛੇੜੂਗਾ। ਪੰਜ ਮੈਂਬਰੀ ਕਮੇਟੀ ਵਾਲੇ ਵੀ ਅੰਦੋਲਨ ਛੇੜਨ ਦੀ ਗੱਲ ਕਰ ਚੁੱਕੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ ਹੀ ਇਸ ਪਾਸੇ ਲੱਗੀਆਂ ਨੇ। ਕੇਂਦਰ ਨੂੰ ਔਰ ਸੂਬਾ ਸਰਕਾਰ ਨੂੰ ਵਕਤ ਰਹਿੰਦੇ ਹੜ੍ਹ ਰੋਕਣ ਦੇ ਪ੍ਰਬੰਧ ਕਰਨੇ ਚਾਹੀਦੇ ਨੇ। ਉਹਦੇ ਲਈ ਬੜਾ ਜ਼ਰੂਰੀ ਹੈ ਹਰਜੋਤ ਜੀ ਕਿ ਪੰਜਾਬ 'ਚ ਡੈਮ ਬਣਨ, ਨਵੇਂ ਡੈਮ ਬਣਨ ਪੰਜਾਬ 'ਚ, ਪੰਜਾਬ ਦੇ ਵਿੱਚ ਰੈਜ਼ਰਵਾਇਰ ਬਣਾਏ ਜਾਣ, ਪਾਣੀਆਂ ਨੂੰ ਸਟੋਰ ਕੀਤਾ ਜਾਵੇ। ਭਵਿੱਖ 'ਚ ਪੰਜਾਬ ਲਈ ਚਿੰਤਾ ਵੱਧ ਸਕਦੀ ਹੈ ਹੜ੍ਹਾਂ ਦੀ, ਕਿਉਂਕਿ ਸਮੇਂ ਦੇ ਨਾਲ ਜਿਹੜੇ ਸਾਡੇ ਪੁਰਾਣੇ ਬੰਨ੍ਹ ਨੇ, ਹੜ੍ਹ ਜਿਹੜੇ ਡੈਮ ਨੇ, ਉਹਨਾਂ ਦੀ ਮੇਨਟੇਨੈਂਸ ਦੀ ਸਮੱਸਿਆ ਵੀ ਆ ਰਹੀ ਹੈ। ਤੁਸੀਂ ਵੇਖੋ, ਅਗਰ ਮਾਧੋਪੁਰ ਹੈੱਡ ਵਰਕਸ ਦੇ ਤਿੰਨ ਚਾਰ ਫਲੱਡ ਗੇਟ ਰੁੜ ਸਕਦੇ ਨੇ, ਰੱਬ ਨਾ ਕਰੇ ਸਾਡੇ ਦੂਸਰੇ ਵੱਡੇ ਡੈਮ ਨੇ, ਭਾਖੜਾ ਡੈਮ ਹੈ, ਅਗਰ ਉਹਦੇ ਕਤੇ ਫਲੱਡ ਗੇਟ ਨੂੰ ਕਤੇ ਕਿਤੇ ਕੋਈ ਲੀਕੇਜ ਹੋ ਗਈ ਤੇ ਕਿੱਡੇ ਵੱਡੇ ਖਤਰੇ ਵਾਲੀ ਗੱਲ ਬਣ ਸਕਦੀ ਹੈ। ਸੋ ਸਾਡੇ ਸਰਕਾਰਾਂ ਨੂੰ ਬਜਟ ਰੱਖਣਾ ਚਾਹੀਦਾ ਹੈ, ਕੇਂਦਰ ਦੇ ਨਾਲ ਇਸ ਗੱਲ ਦੀ ਲੜਾਈ ਲੜੀ ਜਾਵੇ ਕਿ ਕੇਂਦਰ ਪੈਸਾ ਦੇਵੇ। ਬੀਜੇਪੀ ਵਾਲੇ ਪੰਜਾਬ 'ਚ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੇ ਨੇ, ਪੰਜਾਬ ਦੇ ਹੱਕ ਦੇ ਦਾਅਵੇ ਕਰ ਰਹੇ ਨੇ। ਸੋ ਬੀਜੇਪੀ ਵਾਲਿਆਂ ਨੂੰ ਹਰ ਜਗ੍ਹਾ ਸਵਾਲ ਪੁੱਛਿਆ ਜਾਣਾ ਚਾਹੀਦਾ ਹੈ ਕਿ ਤੁਸੀਂ ਇੰਡਸ ਜਲ ਸਮਝੌਤੇ ਲਈ ਜਵਾਹਰ ਲਾਲ ਨਹਿਰੂ ਨੂੰ ਨਿੰਦਦੇ ਹੋ ਕਿ ਜਵਾਹਰ ਲਾਲ ਨਹਿਰੂ ਨੇ ਉਹ ਸਮਝੌਤਾ ਗਲਤ ਕੀਤਾ। ਅਗਰ ਅੱਜ ਇੰਡਸ ਵਾਲਾ ਪਾਣੀ ਵੀ ਭਾਰਤ ਵਾਲੇ ਪਾਸੇ ਹੁੰਦਾ ਸਾਰਾ, ਤੇ ਅੱਜ ਪੰਜਾਬ ਦੀ ਹਾਲਤ ਕੀ ਹੋਣੀ ਸੀ ਜੀ? ਔਰ ਦੂਸਰੀ ਗੱਲ, ਤੁਸੀਂ ਨਿੰਦੋ ਜਵਾਹਰ ਲਾਲ ਨਹਿਰੂ ਨੂੰ, ਸਿਆਸਤ ਕਰੋ, ਸਾਡੇ ਮੁਲਕ 'ਚ ਹੇਠਲੇ ਪੱਧਰ ਦੀ ਸਿਆਸਤ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਪਰ ਤੁਸੀਂ ਹੁਣ ਤਾਂ ਪੰਜਾਬ ਨੂੰ ਪੈਸਾ ਦਿਓ। ਘੱਟੋ ਘੱਟ ਚਾਰ ਪੰਜ ਲੱਖ ਕਰੋੜ ਰੁਪਈਆ ਪੰਜਾਬ ਨੂੰ ਕੇਂਦਰ ਸਰਕਾਰ ਤੋਂ ਫੌਰੀ ਇਮਦਾਦ ਚਾਹੀਦੀ ਹੈ। ਅਸੀਂ ਭਵਿੱਖ 'ਚ ਆਪਣੇ ਡੈਮਾਂ ਨੂੰ ਮਜ਼ਬੂਤ ਕਰੀਏ ਔਰ ਹੋਰ ਡੈਮ ਬਣਾਈਏ। ਹੋਰ ਡੈਮ ਬਣਾਉਣੇ ਪੰਜਾਬ ਦੀ ਭਵਿੱਖ ਦੀ ਲੋੜ ਹੈ, ਕਿਉਂਕਿ ਹਰ ਵਾਰ ਸਾਡੇ ਕਿਸਾਨਾਂ ਦੇ, ਹੁਣ ਤੁਸੀਂ ਵੇਖੋ ਬਾਈ 'ਚ Bhagwant mann ਆਇਆ, ਤੇਈ 'ਚ ਵੀ ਹੜ੍ਹ ਆਏ, ਉਦੋਂ ਘੱਗਰ ਵਾਲੇ ਪਾਸੇ ਕਿੱਡੀ ਮਾਰ ਹੋਈ। ਹਜੇ ਘੱਗਰ ਵਾਲੇ ਪਾਸੇ ਚਿੰਤਾ ਵਾਲੀ ਗੱਲ ਨਹੀਂ ਹੈ, ਹਾਲਾਂਕਿ ਪਾਣੀ ਦਾ ਪੱਧਰ ਘੱਗਰ 'ਚ ਵੱਧ ਰਿਹਾ ਹੈ, ਕਿਉਂਕਿ ਭਾਖੜਾ ਡੈਮ ਤੋਂ ਹਜੇ ਬਹੁਤ ਸਧਾਰਨ ਪਾਣੀ ਛੱਡਿਆ ਜਾ ਰਿਹਾ ਹੈ। ਭਾਖੜਾ ਡੈਮ ਹਜੇ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ, ਇਸ ਕਰਕੇ ਘੱਗਰ ਵਾਲੇ ਪਾਸੇ ਜਿਹੜੇ ਲੋਕ ਨੇ ਉਹ ਉਹਨਾਂ ਕੋਲੇ ਮੌਕਾ ਹੈ। ਅਗਰ ਕਿਤੇ ਘੱਗਰ ਦੇ ਬੰਨ ਬੁੰਨ ਕਮਜ਼ੋਰ ਨੇ, ਉਹ ਆਪਣੇ ਵੱਲੋਂ ਲੱਗੇ ਹੀ ਹੋਏ ਨੇ ਸਾਰੇ, ਕਹਿਣ ਦੀ ਲੋੜ ਹੀ ਨਹੀਂ ਵੀ ਉਹ ਲੱਗ ਜਾਣ, ਸਾਰੇ ਲੱਗੇ ਹੋਏ ਨੇ। ਪਰ ਇਹ ਕੰਮ ਸਰਕਾਰਾਂ ਦਾ ਹੈ, Bhagwant mann ਦੀ ਸਰਕਾਰ ਹੋਵੇ, ਕੇਂਦਰ ਵਾਲੀ ਸਰਕਾਰ ਹੋਵੇ, ਪੰਜਾਬ ਦੇ ਜਿੰਨੇ ਦਰਿਆ ਨੇ ਉਹਨਾਂ ਦੇ ਬੰਨਾਂ ਦੇ ਉੱਤੇ ਸਪੈਸ਼ਲ ਪੈਸਾ ਲਾਉਣ ਦੀ ਜ਼ਰੂਰਤ ਹੈ। ਘੱਟੋ ਘੱਟ ਇੱਕ ਲੱਖ ਕਰੋੜ ਰੁਪਏ ਦੇ ਨਾਲ ਪੰਜਾਬ ਦੇ ਸਾਰੇ ਬੰਨ ਤਕੜੇ ਕੀਤੇ ਜਾਣ ਦੀ ਲੋੜ ਹੈ। ਔਰ ਫਲੱਡ ਗੇਟ ਜਿਹੜੇ ਸਾਡੇ ਸਾਰੇ ਡੈਮ ਨੇ ਉਹਨਾਂ ਦੇ ਫਲੱਡ ਗੇਟ ਨਵੇਂ ਸਿਰੇ ਤੋਂ ਤਕੜੇ ਕਰਨ ਦੀ ਲੋੜ ਹੈ। ਅਗਰ ਉਹਨਾਂ ਫਲੱਡ ਗੇਟਾਂ ਤੋਂ ਬਾਅਦ ਵੀ ਅਸੀਂ ਇੱਕ ਸੈਕੰਡ ਲਾਈਨ ਫਲੱਡ ਗੇਟਾਂ ਦੀ ਬਣਾ ਲਈਏ ਭਵਿੱਖ 'ਚ, ਕਿ ਅਗਰ ਕੋਈ ਇੱਕ ਫਲੱਡ ਗੇਟ ਟੁੱਟਦਾ ਹੈ ਤੇ ਉਹ ਅਗਲੇ ਫਲੱਡ ਗੇਟਾਂ ਤੇ ਪਾਣੀ ਰੋਕ ਸਕੇ, ਇਹ ਸਾਨੂੰ ਕਰਨੀ ਪੈਣੀ ਹੈ ਵਿਵਸਥਾ ਭਵਿੱਖ ਲਈ। ਔਰ ਨਵੇਂ ਡੈਮ ਸਾਨੂੰ ਬਣਾਉਣੇ ਪੈਣੇ ਨੇ ਪੰਜਾਬ 'ਚ ਕਈ, ਘੱਟੋ ਘੱਟ ਪੰਜਾਬ ਦੇ ਵਿੱਚ ਪੱਚੀ ਡੈਮ ਅਗਰ ਭਾਖੜਾ ਡੈਮ ਜਿੱਡਾ ਵੱਡਾ ਡੈਮ ਅਸੀਂ ਪੰਜਾਬ 'ਚ ਨਹੀਂ ਬਣਾ ਸਕਦੇ, ਪਰ ਅਸੀਂ ਅਗਰ ਇੱਕ ਭਾਖੜੇ ਡੈਮ ਜਿੰਨੀ ਸਟੋਰੇਜ ਵਿਵਸਥਾ ਪੰਜਾਬ 'ਚ ਬਣਾ ਲਈਏ ਤੇ ਚੌਵੀ ਪੱਚੀ ਡੈਮ ਅਸੀਂ ਪੰਜਾਬ 'ਚ ਬਣਾ ਸਕਦੇ ਹਾਂ। ਔਰ ਡੈਮ ਬਣਾਉਣ ਦੇ ਲਈ ਸਾਡੇ ਕਿਸਾਨਾਂ ਨੇ ਵੀ ਆਪਣੀ ਜ਼ਮੀਨ ਹੈ ਜਿਹੜੀ ਉਹ ਅਗਰ ਸਰਕਾਰ ਐਕਵਾਇਰ ਕਰਨਾ ਚਾਹੂਗੀ ਤੇ ਕਿਸਾਨਾਂ ਨੇ ਇਤਰਾਜ਼ ਨਹੀਂ ਕਰਨਾ, ਕਿਉਂਕਿ ਜਿਹਦੇ ਦਸ ਕਿੱਲੇ ਆ ਨਾ, ਅਗਰ ਉਹਦਾ ਇੱਕ ਕਿੱਲਾ ਐਕਵਾਇਰ ਹੁੰਦਾ ਤੇ ਉਹਨੂੰ ਪਤਾ ਵੀ ਮੈਂ ਹੜ੍ਹਾਂ ਤੋਂ ਬਚ ਜਾਊਂਗਾ। ਸੋ ਪਰਿਵਾਰਾਂ ਦੇ ਪਰਿਵਾਰ ਔਰ ਖੇਤੀ ਸਾਡੀ ਪੰਜਾਬ 'ਚ ਤਬਾਹ ਹੋ ਰਹੀ ਹੈ। ਹਜੇ ਵੀ ਇਹਨਾਂ ਪੰਜ ਸ਼ਹਿਰਾਂ 'ਚ ਲੱਖਾਂ ਏਕੜ ਫਸਲ ਸਾਡੀ ਤਬਾਹ ਹੋਈ ਹੈ। ਹੁਣ Bhagwant mann ਦੀ ਸਰਕਾਰ ਤੇ ਦਬਾਅ ਹੋਊਗਾ, ਮੁਆਵਜ਼ੇ ਦਾ ਦੇਣਾ ਪੈਣਾ, ਦੇਣਾ ਚਾਹੀਦਾ, ਔਰ ਕੇਂਦਰ ਨੂੰ ਵੀ ਇਹ ਮੁਆਵਜ਼ੇ 'ਚ ਯੋਗਦਾਨ ਪਾਉਣਾ ਚਾਹੀਦਾ। ਬਾਕੀ ਵੇਖਦੇ ਹਾਂ ਸਥਿਤੀਆਂ ਕੀ ਬਣਦੀਆਂ ਨੇ ਹਰਜੋਤ ਜੀ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਵਿਸਥਾਰ ਵਿੱਚ ਤੁਸੀਂ ਜੋ ਹੈ ਹੜ੍ਹਾਂ ਦੀ ਸਥਿਤੀ ਦੇ ਉੱਪਰ ਪੂਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਸਟੀਕ ਜਾਣਕਾਰੀ ਹਰ ਕੋਈ ਲੱਭ ਰਿਹਾ ਹੁੰਦਾ ਹੈ। ਤੇ ਮੈਂ ਜ਼ਰੂਰ ਕਹਿਣਾ ਚਾਹਾਂਗੀ ਦਰਸ਼ਕਾਂ ਨੂੰ ਕਿ ਅੱਗੋਂ ਵੀ ਅਸੀਂ ਜੋ ਹੈ ਜਦ ਤੱਕ ਹੜ੍ਹਾਂ ਨੂੰ ਲੈ ਕੇ ਇਸ ਤਰ੍ਹਾਂ ਥੋੜੇ ਚਿੰਤਾਜਨਕ ਮਾਹੌਲ ਬਣਿਆ ਹੋਇਆ ਸੀ, ਜ਼ਰੂਰ ਹਮੇਸ਼ਾ ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਵੀ ਤਾਜ਼ਾ ਜਾਣਕਾਰੀ, ਤਾਜ਼ਾ ਅਪਡੇਟ ਜੋ ਹੈ ਜ਼ਰੂਰ ਸਾਂਝਾ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਔਰ ਜ਼ਰੂਰ ਕਹਾਂਗੀ ਕਿ ਆਪਣੇ ਵਿਚਾਰ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ ਤੁਸੀਂ। ਔਰ ਚੈਨਲ ਨੂੰ ਅਗਰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ Punjab Belt Channel ਨੂੰ ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਾਂਗੇ ਜਲਦੀ ਹੀ, ਫਿਲਹਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਔਰ ਉਹ ਸਾਰੇ ਸਾਡੇ punjabi ਜਿਹੜੇ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ ਉਹਨਾਂ ਦਾ ਵੀ ਧੰਨਵਾਦ। ਔਰ ਕੋਈ ਵੀ ਸੰਬੰਧਿਤ ਧਿਰ, ਪੋਲੀਟੀਕਲ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਕੋਲੇ ਭੇਜੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।